ਮੰਮੀ ਦਾ ਫੋਨ। ਹੈਲੋ।
ਹੈਲੋ।
ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ ਮਨਿੰਦਰ, ਮੈਂ ਤੇਰਾ ਡੈਡੀ ਕਿੱਥੇ ਆ?
ਅ, ਡੈਡੀ ਤਾਂ ਪਸ਼ੂਆਂ ਵਾਲੇ ਚ ਆ।
ਪਸ਼ੂਆਂ ਵਾਲੇ ਚ ਪੁੱਤ ਮੈਂ ਗੱਲ ਕਰਨੀ ਸੀ ਤੇਰੇ ਪਿਓ ਨਾਲ, ਉਹਨੂੰ ਬੁਲਾ ਛੇਤੀ।
ਉਹ ਕੋਈ ਨਾ ਮੰਮੀ, ਤੁਸੀਂ ਮੈਨੂੰ ਦੱਸ ਦਿਓ, ਕੰਮ ਕਰੀ ਜਾਂਦੇ ਆ।
ਚੱਲ ਠੀਕ ਹੈ ਫਿਰ ਪੁੱਤ, ਮੇਰੀ ਗੱਲ ਸੁਣ, ਇੱਥੇ ਨਾ ਆਪਣੇ ਕੋਈ ਜਨਾਨੀ ਆਈ ਹੈ ਕਾਲੇ ਕੇ ਘਰੇ, ਹਰਪ੍ਰੀਤ ਕੇ।
ਹੂੰ। ਕਿੱਥੇ? ਅੱਛਾ। ਹਾਂਜੀ ਹਾਂਜੀ।
ਤੇ ਉਹ ਜਨਾਨੀ ਨਾ ਕਹਿੰਦੀ ਕਹਿੰਦੀ ਮੈਂ ਕਾਲੇ ਬਾਰੇ ਜਾਣਦੀ ਆਂਗੀ।
ਅੱਛਾ, ਅ, ਕਿ- ਕਿੱਥੇ ਆ ਕਾਲਾ ਮੰਮੀ?
ਆਹ, ਪੁੱਤ ਉਹ ਮੈਂ ਤੁਹਾਨੂੰ ਸਾਰਾ ਕੁਝ ਦੱਸ ਦੂੰਗੀ, ਮੇਰੀ ਗੱਲ ਸੁਣ।
ਹੂੰ।
ਮੈਂ ਤਾਂ ਇਹ ਕਹਿੰਦੀ ਸੀ ਵੀ ਜਾਂ ਤਾਂ ਤੇਰਾ ਬਾਪੂ ਇੱਧਰ ਆ ਜਾਵੇ, ਠੀਕ ਆ, ਤੇ ਨਹੀਂ ਫਿਰ ਅਸੀਂ ਇੱਧਰ ਨੂੰ ਆ ਜਾਂਦੇ ਆ।
ਮੰਮੀ ਫਿਰ ਆਏਂ ਤੁਹਾਨੂੰ ਪਤਾ ਲਾਡੀ ਨੂੰ ਇਕੱਲੇ ਨੂੰ ਛੱਡ ਕੇ ਤਾਂ ਅਸੀਂ ਆ ਨਹੀਂ ਸਕਦੇ, ਜਾਂ ਤੁਸੀਂ ਇੱਧਰ ਹੀ ਆ ਜਿਓ ਫਿਰ।
ਫਿਰ ਠੀਕ ਹੈ ਪੁੱਤ, ਮੈਂ ਐਂ ਕਰਦੀ ਆ, ਮੈਂ ਹਰਪ੍ਰੀਤ ਨੂੰ ਵੀ ਕਹਿਨੀ ਆ, ਠੀਕ ਹੈ, ਕਿਉਂਕਿ ਉਹਨੇ ਰਹਿਣਾ ਵੀ ਨਹੀਂ ਹੈਗਾ ਘਰੇ, ਉਹ ਤਾਂ ਪਹਿਲਾਂ ਹੀ।
ਨਹੀਂ, ਮੇਰੀ ਗੱਲ ਸੁਣੋ ਮੰਮੀ, ਜੇ ਕਾਲੇ ਦਾ ਪਤਾ ਹੀ ਲੱਗ ਗਿਆ ਤੇ ਫਿਰ ਕਾਲਾ ਆਪ ਕਿਉਂ ਨਹੀਂ ਘਰੇ ਆਇਆ?
ਹਾਂ ਹਾਂ ਪੁੱਤ ਪਤਾ ਨਹੀਂ ਕਿਉਂ ਨਹੀਂ ਆਇਆ, ਠੀਕ ਹੈ ਨਾ, ਮੈਨੂੰ ਤਾਂ ਇਹ ਲੱਗਦਾ ਵੀ ਕਿਤੇ ਉਹ ਝੂਠ ਤਾਂ ਨਹੀਂ ਬੋਲਦੀ, ਪਤਾ ਨਹੀਂ ਕੀ ਕੀ ਕੁਛ ਮੇਰੇ ਦਿਮਾਗ 'ਚ ਚੱਲੀ ਜਾਂਦਾ, ਪਰ ਜਿਵੇਂ ਉਹਨੇ ਦੱਸਿਆ ਮੈਨੂੰ, ਉਹ ਇਹ ਦੱਸ ਰਹੀ ਹੈ ਵੀ ਕਾਲੇ ਨੂੰ ਤਾਂ ਕਿਸੇ ਦੀ ਪਛਾਣ ਹੀ ਹੈ ਨਹੀਂ।
ਹੈਂ? ਚੱਲ ਕੋਈ ਨਾ ਮੈਂ ਤੂੰ ਫਿਕਰ ਨਾ ਕਰ, ਤੁਸੀਂ ਐਂ ਕਰੋ ਫਿਰ ਛੇਤੀ ਨੂੰ ਉਹ ਬੁੜੀ ਨੂੰ ਲੈ ਕੇ ਇੱਧਰ ਆਓ, ਫਿਰ ਆਪਾਂ ਗੱਲ ਕਰਦੇ ਹਾਂ।
ਹਾਂ।
ਕੋਈ ਗੱਲ ਨੀ, ਮੈਂ ਡੈਡੀ ਨਾਲ ਗੱਲ ਕਰਦੀ ਫਿਰ ਉਹਨੇ, ਠੀਕ ਹੈ?
ਅ, ਠੀਕ ਹੈ ਪੁੱਤ, ਠੀਕ ਹੈ, ਮੈਂ ਹੁਣੀ ਲੈ ਕੇ ਆਉਣੀ ਆ ਉਹਨੂੰ ਇੱਧਰ।
ਠੀਕ ਠੀਕ ਹੈ ਮੰਮੀ।
ਚੰਗਾ ਪੁੱਤ।
ਡੈਡੀ, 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 ਮੰਮੀ ਦਾ ਫੋਨ ਆਇਆ ਸੀਗਾ, ਕਹਿੰਦੀ ਕਾਲੇ ਦਾ ਪਤਾ ਲੱਗ ਗਿਆ।
ਹੈਂ?
ਹਾਂ, ਉਹ ਕਾਲੇ ਕੇ ਘਰੇ ਨਾ ਕੋਈ ਬੁੜੀ ਆਈ ਆ ਤੇ ਉਹਨੇ ਦੱਸਿਆ, ਕਹਿੰਦੀ ਵੀ ਸਾਡੇ ਕੋਲ ਆ ਕਾਲਾ, ਪਰ ਪਤਾ ਨਹੀਂ ਕਾਲਾ ਆਪ ਕਿਉਂ ਨਹੀਂ ਘਰੇ ਆਇਆ।
ਹਾਂ।
ਅ, ਮੰਮੀ ਕਹਿ ਰਹੀ ਸੀ, ਕਹਿੰਦੀ ਜਾਂ ਤੇਰੇ ਬਾਪੂ ਨੂੰ ਉੱਥੇ ਭੇਜ ਦੇ ਤੇ ਜਾਂ ਫਿਰ ਬੁੜੀ ਨੂੰ ਇੱਥੇ ਲੈ ਕੇ ਆ ਜਾ।
ਚੱਲ ਆਪਾਂ
ਮੈਂ ਨਹੀਂ, ਮੈਂ ਇੱਧਰ ਹੀ ਬੁਲਾ ਲਿਆ ਡੈਡੀ।
ਇੱਧਰ ਆਉਂਦੇ ਆ?
ਹਾਂ, ਇੱਧਰ ਆਉਂਦੇ ਨੇ ਉਹ।
ਹਾਂ, ਚੱਲ ਆ ਜਾ ਫਿਰ, ਆ ਜਾ।
ਆਇਆ ਬਸ, ਉਹਨਾਂ ਨੂੰ ਆ ਜਾਂਦੇ ਫਿਰ ਗੱਲ ਕਰਦੇ ਆ।
ਕੀ ਕਰਾਂ ਮੈਂ, ਲਾਵਾਂ ਕਿ ਫੋਨ ਉਹਨੂੰ? ਉਹਨੂੰ ਤਾਂ ਦੱਸਿਆ ਹੀ ਨਹੀਂ ਕੁਛ ਵੀ। ਇਹ ਵੀ ਨਾ ਫੋਨ ਤੇ ਨਾ। ਹੈਲੋ,
ਹਾਂ, ਕਿਵੇਂ ਹਾਲੀ?
ਮੈਂ ਤਾਂ ਠੀਕ ਆ, ਤੇ ਤੂੰ ਹੁਣ ਦੱਸ ਮੈਨੂੰ ਪੈਸਿਆਂ ਦਾ।
ਤੇ ਪੈਸਿਆਂ ਦਾ ਤੈਨੂੰ ਕਹਿ ਤਾਂ ਦਿੱਤਾ ਵੀ ਪੈਸੇ ਦੇ ਦਾਂਗੇ, ਤੂੰ ਤਾਂ ਉਹੀ ਅੱਖ ਵਿੱਚ ਰੱਖੀ ਹੈ।
ਭੈਣੇ, ਤੂੰ ਕਹਿ ਤਾਂ ਕਿ ਤੁਸੀਂ ਦੋ ਦਿਨਾਂ ਦਾ ਕਿਹਾ ਸੀ ਮੈਨੂੰ, ਮੈਂ ਵੀ ਜਾਣਾ ਅੜਗੇ ਹੁਣ।
ਇਹ ਦੋ ਦਿਨਾਂ ਦਾ ਤਾਂ ਕਿਹਾ ਸੀ।
ਹਾਂ।
ਮੇਰੀ ਗੱਲ ਸੁਣ, ਮੈਂ ਨਾ ਕੁੜੀ ਕੋਲੇ ਗਈ ਹੋਈ ਆ।
ਲੈ, ਹੁਣ ਤੂੰ ਕੁੜੀ ਕੋਲ ਹੀ ਰਹਿਨੀ ਹੈ ਕਿ ਤੂੰ ਨਾ ਘਰੇ ਟਿਕੀ, ਚੰਗਾ।
ਨੀ ਟਿਕਾ ਕੀ, ਤੇਰੇ ਵਾਰੀ ਗਈ ਹੈ ਕੁੜੀ ਕੋਲੇ, ਨਹੀਂ ਮੇਰਾ ਕਿਹੜਾ ਜੀ ਕਰਦਾ ਸੀ ਕੁੜੀ ਦੇ ਘਰੇ ਬੈਠਣ ਨੂੰ, ਤੇ ਤੇਰੇ ਪੈਸੇ ਮਾਰੀ।
ਉਹਦੇ ਮੈਂ ਤੈਨੂੰ ਨਹੀਂ ਉਹਦੇ ਫੋਨ ਕਰਿਆ ਤੈਨੂੰ, ਉਹਦੇ ਮੈਂ ਭੱਜੀ ਭੱਜੀ ਦੱਸਣ ਗਈ ਹਾਂ ਜਿੱਦੇ ਪਹਿਲਾਂ ਫੋਨ ਕਰਿਆ ਚੱਕਿਆ ਨਹੀਂ, ਕਿ ਉਹਦੇ ਮੈਂ ਕੁੜੀ ਕੋਲੇ ਆ। ਜਦੋਂ ਤੈਨੂੰ ਮੈਂ ਫੋਨ ਕਰਦੀ ਤੂੰ ਕੁੜੀ ਕੋਲੇ ਹੁੰਨੀ ਹੈ।
ਨੀ ਇਹ ਤੇਰੀ ਮਾਰੀ ਫਿਰਦੀ ਹੈ, ਹੁਣ ਮੇਰੀ ਧੀ ਉੱਥੇ ਇਕੱਲੀ ਹੈ,
ਸਮਾਂ ਨਾ ਉਹਦੇ ਕੋਲੇ, ਤੂੰ ਤਾਂ ਹੱਦ ਕਰੀ ਜਾਂਦੀ ਐ, ਤੂੰ ਮੁੱਲ ਤਾਂ ਨਹੀਂ ਲੈ ਲਿਆ ਮੈਨੂੰ?
ਪਰ ਮੇਰੀ ਗੱਲ ਸੁਣ, ਕੱਲੀ ਤਾਂ ਉਹ ਪਹਿਲਾਂ ਵੀ ਸੀਗੀ, ਅੱਗੇ ਤਾਂ ਤੂੰ ਜਾਂਦੀ ਨਹੀਂ ਸੀਗੀ ਹੈ। ਹੁਣ ਉਹੀ ਗੱਲ, ਜਦੋਂ ਖਾਣ ਬਣ ਗਿਆ ਤੇ ਤੈਨੂੰ ਆਏ ਆ ਪਾਲੀ ਕਿਹੜਾ ਉੱਥੇ ਆ ਸਕਦੀ ਹੈਗੀ ਹਨਾ?
ਨਾ ਖਾਣ ਕਾਹਦਾ ਬਣ ਗਿਆ? ਅੱਗੇ ਕੱਲੀ ਕਿੱਥੇ ਸੀ? ਉਹਦੀ ਸੱਸ ਸੀ, ਉਹਦੀ ਦੂਜੀ ਅਹ, ਸੌਕਣ ਸੀ, ਹਾਂ ਉਹ ਮੁੰਡਾ ਸੀ ਆਪ ਲਾਡੀ।
ਤੇ ਫਿਰ ਉਦੋਂ ਉਹਨਾਂ ਨਾਲ ਕਿਹੜਾ ਉਹ ਬੋਲਦੀ ਸੀ? ਉਦੋਂ ਵੀ ਉਹ ਤਾਂ ਕੱਲੀ ਹੋਈ ਸੀਗੀ ਅੱਗੇ। ਹੁਣ ਤੂੰ ਬਹਾਨੇ ਨਾ ਲਾ, ਤੂੰ ਤਾਂ ਜਾਣ ਕੇ ਵਗ ਜਾਂਦੀ ਆ, ਬਹਾਨਾ ਲਾਉਣੀ ਆ ਵੀ ਪਾਲੀ ਇੱਥੇ ਆ ਨਹੀਂ ਸਕਦੀ ਗੀ, ਮੇਰਾ ਟਾਈਮ ਟੱਪ ਜੂਗਾ, ਮੈਂ ਵੀ ਜਾਣਾ ਅੱਗੇ।
ਨਹੀਂ ਬਹਾਨੇ ਨਹੀਂ ਲਾਉਂਦੀ, ਤੂੰ ਮੇਰੀ ਗੱਲ ਸੁਣ, ਤੂੰ ਨਾ ਬੋਲੀ ਜਾ ਚਾਵਰ ਚਾਵਰ ਚਰੀ ਵਾਂਗੂ।
ਹੂੰ।
ਮੈਂ ਨਾ ਰਾਜਪਾਲ ਨੂੰ ਕਿਹਾ ਵਾ, ਰਾਜਪਾਲ ਨੂੰ ਕਿਹਾ ਹੋਇਆ, ਸਿਆਣੇ ਦਾ ਸੈੱਟ ਸੀ, ਮੈਂ ਜਾ ਕੇ ਉਹਨੂੰ ਫੜਾਤਾ।
ਹਜੇ ਮੈਨੂੰ ਕਹਿੰਦੀ। ਹਾਂ। ਹੂੰ।
ਮੈਂ ਕਿਹਾ ਚੱਲ ਮੈਂ ਤਾਂ ਇੱਥੋਂ ਜਾ ਨਹੀਂ ਸਕਦੀ, ਠੀਕ ਹੈ, ਮੈਂ ਕਿੱਥੇ ਸੁਨਿਆਰਾਂ ਦੇ ਭੌਂਕਦੀ ਫਿਰੂੰਗੀ।
ਹੂੰ।
ਮੈਂ ਉਹਨੂੰ ਫੜਾਤਾ ਚੱਕ ਕੇ। ਹੁਣ ਉਹ ਜਾਂ ਤਾਂ ਉਹ ਤੋਂ ਕਿਸੇ ਨੇ ਲਿਆ ਨਹੀਂ ਹੋਊਗਾ, ਤੈਨੂੰ ਪਤਾ ਅੱਜ ਕੱਲ੍ਹ ਪਰਚੀ ਪੁਰਚੀ ਦੇ ਬਗੈਰ ਕੌਣ ਚੀਜ਼ ਖਰੀਦਦਾ ਹੈ?
ਹੁਣ ਉਹ ਅੱਜ ਤੇਰੇ ਸੈੱਟ ਜ਼ਿਆਦਾ ਆ ਗਿਆ, ਫਿਰ ਮੈਂ ਕਿੰਨੇ ਦਿਨ ਹੋ ਗਏ, ਫਿਰ ਉਦੋਂ ਦਾ ਨਾ ਸੈੱਟ ਫੜਾਇਆ ਉਹਨੂੰ, ਉਦੋਂ ਦੀ ਦੇ ਕੇ ਸੈੱਟ ਪੈਸੇ ਮੈਨੂੰ ਦੇ ਦਿੰਦੇ। ਉਹ ਗੱਪ ਮਾਰਦੀ ਐ।
ਫਿਰ ਮੇਰੀ ਗੱਲ ਸੁਣ, ਗੱਪ ਕਿਉਂ ਮਾਰਦੀ ਐ? ਨਾ ਪਹਿਲਾਂ ਸੈੱਟ ਮੇਰੇ ਕੋਲੇ ਕਿੱਥੇ ਸੀ?
ਹੂੰ।
ਹੁਣ ਮੈਂ ਤਾਂ ਉਹ ਕੁੜੀ ਦਾ ਉੱਥੋਂ ਚੱਕ ਕੇ ਫੜਾਇਆ, ਮੇਰੇ ਕੋਲੇ ਕਿਹੜਾ ਸੈੱਟ ਸੀ?
ਮੈਨੂੰ ਨਹੀਂ ਪਤਾ ਕਿ ਕਿਸੇ ਦਾ ਮਰਜ਼ੀ ਜਾ ਕੇ ਫੜਾਇਆ, ਮੈਨੂੰ ਪੈਸੇ ਫੜ ਦੇ ਜੋ। ਉਹ ਜੇ ਕੁਝ ਹੋ ਗਿਆ ਨਾ ਉਹਨੂੰ ਇੱਥੇ, ਮੈਨੂੰ ਲੱਗਦਾ ਕੋਈ ਪੁਲਿਸ ਪਾਸ ਨਾ ਆ ਜੇ, ਤੂੰ ਤਾਂ ਮੈਨੂੰ ਚੁਕਵਾਵੇਂਗੀ।
ਕੁਛ ਨਹੀਂ ਹੁੰਦਾ, ਤੇਰੇ ਤੱਕ ਪੁਲਿਸ ਕਿਵੇਂ ਆ ਜੂਗੀ?
ਲੈ ਆਉਣ ਨੂੰ ਕੀ ਹੈ, ਜਦੋਂ ਉਹਨਾਂ ਨੇ ਭਾਲ ਲਿਆ, ਘਰ ਭਾਲ ਲਿਆ, ਮੁੰਡੇ ਨੂੰ ਲੈ ਕੇ ਆ ਕੇ ਇੱਥੋਂ।
ਤੇ ਪਰ ਤੈਨੂੰ ਕੀ ਕਹੂਗੀ ਪੁਲਿਸ?
ਤੇ ਫਿਰ ਜੇ ਕੋ ਕਿਵੇਂ ਨਾ ਕਿਵੇਂ ਤਾਂ ਪਤਾ ਲੱਗ ਹੀ ਜਾਂਦਾ ਹੁੰਦਾ ਅਗਲੇ ਨੂੰ। ਤੈਨੂੰ ਕੀ ਕਹੂਗੀ? ਮੇਰੀ ਗੱਲ,
ਉਹ ਆ ਲੈ ਗਏ ਨਾ ਅਗਲੇ, ਉਹਨਾਂ ਕੋਲੇ ਹੈ, ਤੂੰ ਆਪਦੀ ਸਿਰਦਰਦੀ ਨਾ ਲੈ ਉਹਦੀ।
ਮੁੰਡਾ ਤਾਂ ਲੈ ਗਏ, ਤੂੰ ਮੇ- ਮੇਰੇ ਪੈਸੇ ਦੇ, ਮੈਂ ਜਾਵਾਂ ਭੈਣੇ। ਤੁਸੀਂ ਤਾਂ ਮੇਰਾ ਮੈਨੂੰ ਲੱਗਦਾ ਕੰਮ ਕਰਾ ਕੇ ਛੱਡੋਗੇ। ਮੇਰੀ ਗੱਲ ਸੁਣ ਲਾ, ਜੇ ਮੈਨੂੰ ਪੈਸੇ ਨਾ ਮਿਲੇ ਨਾ ਤੇ ਮੈਂ ਤਾਂ ਬਈ ਦੱਸ ਆਉਂਗੀ ਜਾ ਕੇ।
ਤੂੰ ਇਹੋ ਜਿਹਾ ਨਾ ਭੌਂਕ, ਮੇਰੀ ਗੱਲ ਸੁਣ, ਠੀਕ ਹੈ? ਮੈਂ ਰਾਜਪਾਲ ਨੂੰ ਹੁਣ ਫੋਨ ਲਾਉਣੀ ਆ, ਉਹਨੂੰ ਕਹਿੰਦੀ ਆ ਵੀ ਭਾਈ ਪੈਸੇ ਦੇ ਜਾ।
ਹੋਰ ਹੁਣ। ਹਮ,
ਗੱਲ ਸੁਣ, ਅੱਠ ਲੱਖ ਦਾ ਸੈੱਟ ਹੈ ਉਹ, ਉਹਨੂੰ ਮੈਂ ਕਿਹਾ ਸੀ ਵੀ ਤਿੰਨ ਲੱਖ ਤਾਂ ਤੇਰਾ ਦੇਣਾ, ਉਹ ਦੇ ਦਾਂਗੇ, ਬਾਕੀ ਅਸੀਂ ਆਪ ਵਰਤ ਲਾਂਗੇ, ਲੈਣਾ ਲੈਣਾ ਜੇ ਕਿਸੇ ਦਾ ਹੋਰ।
ਤੇ ਉਹਨੂੰ ਫੋਨ ਫੋਨ ਕਰ ਲਾ ਉਹਨੂੰ ਫਿਰ ਹੁਣ।
ਨਹੀਂ ਫੋਨ ਕਰਿਆ ਸੀ, ਉਹਨੇ ਚੱਕਿਆ ਨਹੀਂ, ਕਿਸੇ ਕੰਮ 'ਚ ਹੀ ਹੋਊਗਾ।
ਗਿਆ ਨਾ ਕਰ, ਮੇਰੇ ਪੈਸੇ ਦੇ ਦੇ ਭੈਣੇ, ਮੈਨੂੰ ਤਾਂ ਉਹੀ ਗੱਲ ਤੂੰ ਕਰਾਵੇਂਗੀ ਫਿਰ। ਮੈਂ ਤਾਂ ਅੱਜ ਸ਼ਾਮ ਤੱਕ ਉਡੀਕ ਲੈਣੀ ਆ ਤੈਨੂੰ।
ਲੈ ਦੱਸ ਕੀ ਕਰਾਉਂਗੀ ਮੈਂ? ਤੈਨੂੰ ਕੋਈ ਨੀ, ਤੂੰ ਸਿਰਦਰਦੀ ਤੂੰ ਨਾ ਲੈ, ਮੇਰੀ ਗੱਲ ਨਹੀਂ।
ਤੇ ਹੋਰ ਫਿਰ। ਨਹੀਂ, ਮੈਂ ਬਾਹਰ ਨਹੀਂ ਹੁਣ ਨਿਕਲ ਸਕਦੀ ਗੀ। ਅੱਗੇ ਤਾਂ ਮੈਂ ਮਾੜਾ ਮੋਟਾ ਬੁੜੀ ਬੜੀ ਜਿਹੀ ਬਣੀ ਸੀ ਜਿਹੜੀ ਮੈਂ ਬਾਹਰ ਤਾਂ ਨਿਕਲ ਜਾਂਦੀ ਸੀਗੀ, ਹੁਣ ਮੈਂ ਬਾਹਰ ਨਹੀਂ ਨਿਕਲ ਸਕਦੀ, ਅਗਲਾ ਮੈਨੂੰ ਵੇਖ ਲੇ ਬਾਹਰ ਕੋਈ ਵੀ।
ਤੂੰ ਬਾਹਰ ਨਿਕਲ ਕੇ ਕੀ ਕਰਨਾ? ਤੂੰ ਸਾਈਡ ਤੇ ਹੋ ਕੇ ਰਹਿ ਕਿਤੇ, ਤੈਨੂੰ ਕਿਹਾ ਤਾਂ ਸੀ ਹੋ ਕੇ ਰਹਿ।
ਅੱਛ- ਬਾਹਰ ਨਿਕਲ ਕੇ ਕੀ ਕਰਨਾ? ਅੱਛਾ ਮੰਦਰ ਚ ਹੀ ਪੀ ਰਹਾ। ਆਪ ਤਾਂ ਤੂੰ ਮੌਜਾਂ ਨਾਲ ਟੌਰਾਂ ਸ਼ੌਰਾਂ ਨਾਲ ਫਿਰਦੀ ਐ, ਮੈਂ ਕੁੜੀ ਕੋਲੇ ਵਾਗੀ, ਮੈਂ ਫਲਾਨੇ ਥਾਂ ਵਾਗੀ, ਤੂੰ ਤੇ ਨਿਕਲ ਹੀ ਰਿਹਾ ਕਰ ਤੇ ਮੈਂ ਇੱਥੇ ਅੰਦਰ ਵੜ ਜਾ ਹੈਂ।
ਮੈਂ ਕਿੱਥੇ ਨਿਕਲੀ ਰਹਿੰਦੀ ਆ? ਗੱਲ ਸੁਣ, ਧੀ ਕੋਲ ਤਾਂ ਜਾਣਾ ਹੀ ਹੈ।
ਬਹਾਨਾ ਗਾ, ਧੀ ਕੋਲੇ ਤੇ ਜਾਣੀ ਹੈ, ਤੈਨੂੰ ਜਾ ਕੇ ਬਹਿ ਜਾਣੀ ਹੈ, ਤੈਨੂੰ ਆਏ ਆ। ਨਹੀਂ ਫਿਰ ਮੈਨੂੰ ਨਹੀਂ ਪਤਾ, ਮੈਂ ਤਾਂ ਫਿਰ ਪੁੱਛ ਪੁੱਛ ਕੇ ਆਈ ਜਾਊਂਗੀ। ਘਰ ਤਾਂ ਚੱਲ ਮੈਨੂੰ ਨਹੀਂ ਪਤਾ, ਪੁੱਛ ਲੂੰਗੀ ਮੈਂ, ਉਹ ਕਿਹੜਾ ਕੋਈ ਆਇਆ ਇੰਨੇ ਮੈਂ।
ਨਾ ਤੂੰ ਉੱਥੇ ਲੇਂਗੀ ਤੇ ਜੇ ਉੱਥੇ ਤੈਨੂੰ ਸਿਆਣ ਲਿਆ।
ਸਿਆਣ ਕਿਉਂ ਲਿਆ? ਮੈਂ ਦੱਸਣੀ ਜਾਊਂਗੀ, ਆਖੂੰਗੀ ਆਹੀ ਹੈ ਸਾਰੀ ਬਹਿਬਤਾਂ ਦੀ ਜੜ, ਜੇ ਨਾ ਦਿੱਤੇ ਮੇਰੇ ਪੈਸੇ ਫਿਰ।
ਚੱਲ ਤੂੰ ਬੋਲ ਨਾ, ਤੂੰ ਭੌਂਕ ਨਾ ਜ਼ਿਆਦੇ, ਚੁੱਪ ਕਰ ਜਾ। ਅੱਜ ਮੈਂ ਘਰੇ ਆਉਣੀ ਆ, ਠੀਕ ਹੈ? ਉੱਥੇ ਆਈ ਤੂੰ, ਆਪਾਂ ਉੱਥੇ ਬਹਿ ਕੇ ਗੱਲ ਕਰਾਂਗੇ।
ਫਿਰ ਆ ਜਾ ਅੱਜ, ਫਿਰ ਦੱਸ ਦੇ ਕਦੋਂ ਕਾਵਾਂ ਮੈਂ।
ਆ ਜਾ ਮੈਂ ਅੱਜ।
ਮੈਨੂੰ ਫੋ- ਫੋਨ ਕਰਕੇ ਦੱਸ ਦੀ ਮੈਨੂੰ ਕਦੋਂ ਕਾਵੇਂਗੀ,
ਆਹੋ, ਤੈਨੂੰ ਤੈਨੂੰ ਫੋਨ ਕਰਕੇ ਦੱਸ ਦੂੰਗੀ।
ਜਾਂ ਮੈਂ ਆਪ ਹੀ ਆ ਜਾਊਂਗੀ। ਚੰਗਾ
ਕੋਈ ਨਾ, ਕੋਈ ਨਾ, ਚੰਗਾ, ਠੀਕ ਹੈ।
ਠੀਕ ਹੈ।
ਚੰਗਾ।
ਲੈ ਵੇਖ ਲਾ, ਪਤਾ ਨਹੀਂ ਤਾਂ ਗਈ ਵੀ ਹੈ ਕਿ ਨਹੀਂ ਉੱਥੇ ਹੈ। ਅਖੇਲਾ ਮੈਂ ਤਾਂ ਕੁੜੀ ਕੋਲੇ ਆ, ਉਹ ਕੱਲੀ ਹੈ। ਤੇ ਪਹਿਲਾਂ ਦੱਸ ਇੱਥੇ ਕੁੜੀ ਕਿਹੜਾ ਮਾਰ ਕੇ ਉਹਨਾਂ ਨਾਲ ਅੱਡੀ ਇੱਥੇ ਗੁੰਬਣੀ ਕਰਦੀ ਸੀ, ਬਹਾਨਾ ਲਾ ਦਿੰਦੀ ਹੈ ਲੈ ਕੁੜੀ ਕੋਲੇ ਆ। ਮੈਨੂੰ ਤਾਂ ਲੱਗਦਾ ਨਹੀਂ ਰਾਜਪਾਲ ਨੂੰ ਇਹਨੇ ਹਾਰ ਦਿੱਤਾ ਹੋਊਗਾ। ਉਹੀ ਕਹੇ ਤਾਂ ਅੱਠ ਲੱਖ ਦਾ ਹਾਰ ਤੇਰੇ ਕੋਲੇ, ਨੰਗਣੀ ਕੋਲੇ ਦੱਸ ਅੱਠ ਲੱਖ ਦਾ ਹਾਰ ਕਿੱਥੋਂ ਆ ਗਿਆ? ਜੇ ਤੇਰੇ ਕੋਲੇ ਅੱਠ ਲੱਖ ਦਾ ਹਾਰ ਸੀ ਤੇ ਮੈਨੂੰ ਗੱਲ ਮੁਕਾਇਆ, ਕਾਏ ਦਿਨ ਹੋ ਗਏ ਉਸ ਗੱਲ ਨੂੰ ਵੀ ਮੇਰੇ ਤੂੰ ਪੈਸੇ ਦੇ। ਤੁਸੀਂ ਵੇਚਣਾ ਜ਼ਰੂਰੀ ਹੈ ਕਿ ਗਹਿਣੇ ਧਰ ਦੋ, ਗਹਿਣੇ ਧਰ ਕੇ ਮੇਰੇ ਤਿੰਨ ਲੱਖ ਰੁਪਏ ਦੇ ਦਿਓ, ਬਾਕੀ ਫੇਰ ਪਾ ਦੇ। ਉਹੀ ਗੱਲ ਗੱਲ ਨਿਮੇੜਨੀ ਨਹੀਂ। ਮੈਨੂੰ ਤਾਂ ਨਹੀਂ ਲੱਗਦਾ ਇਹ ਮੇਰੇ ਪੈਸੇ ਦੇ ਦੂਗੀ। ਮੈਂ ਤਾਂ ਉਡੀਕਦੀ ਹੱਥਾਂ ਤੱਕਰ, ਮੁੜ ਕੇ ਨਹੀਂ ਆਪਾਂ ਤਾਂ ਦੱਸਿਆ ਆਵਾਂਗੇ ਜਾ ਕੇ ਫਿਰ। ਹੋਰ ਕੀ ਕਰੂੰਗੀ ਹੁਣ? ਦੱਸੂਗੀ ਮੈਂ, ਆਖੂੰਗੀ ਇਹਨੇ ਕਰਵਾਇਆ ਸਾਰਾ ਕੁਝ ਭਾਈ। ਮੁੜ ਕੇ ਫੜੀ ਜਾਵਾਂਗੇ, ਮੁੜ ਕੇ ਜ਼ਿਆਦੇ ਪਊਗਾ। ਜੇ ਮੈਂ ਦੱਸਤਾ ਜਾ ਕੇ ਖਬਰ ਅਗਲਾ ਘੱਟ ਹੀ ਉਹ ਕਰ ਲਈ ਭਾਈ ਇਹਨੇ ਦੱਸ।
ਹੁਣ ਦੱਸ ਰੋ ਕੇ ਕੀ ਕਰਨਾ? ਹੁਣ ਤਾਂ ਸਮਾਂ ਦੀ ਪਤਾ ਲੱਗ ਗਿਆ ਸਾਰੀ ਗੱਲ ਦਾ ਤਾਂ ਹੈ।
ਹਾਂਜੀ, ਉਹੀ ਤਾਂ ਹੈ।
ਕੀ ਗੱਲ ਹੋਈ ਹੈ ਜੀ? ਮੈਨੂੰ ਹੁਣ ਸਾਰੀ ਗੱਲ ਦੱਸੋ ਤੁਸੀਂ।
ਗੱਲਬਾਤ ਵੈਸੇ ਤਾਂ ਇਹਨਾਂ ਨੂੰ ਮੈਂ ਦੱਸ ਹੀ ਦਿੱਤੀ, ਤੁਸੀਂ ਫੋਨ 'ਤੇ ਪਾਇਆ ਸੀ ਉਹਨਾਂ ਦੀ ਫੋਟੋ 'ਤੇ ਪਤਾ।
ਹਾਂ, ਮੈਂ ਨੈੱਟ ਤੇ ਫੋਟੋਆਂ ਪਾਈਆਂ ਸੀ। ਹਾਂਜੀ ਹਾਂਜੀ।
ਹਾਂਜੀ, ਉਹ ਮੈਂ ਫੋਨ ਦੇਖ ਰਹੀ ਸੀ ਤਾਂ ਮੇਰੇ ਫੋਨ ਦੇ ਵਿੱਚ ਉਹਨਾਂ ਦੀ ਫੋਟੋ ਆਈ।
ਅੱਛਾ ਜੀ।
ਤਾਂ ਮੈਂ ਰੋਜ਼ਾਨਾ ਮੈਂ ਡੇਰੇ 'ਚ ਜਾਂਦੀ ਹੁੰਦੀ ਹਾਂ, ਉੱਥੇ ਉਹ ਕਈ ਦਿਨਾਂ ਤੋਂ ਮੰਦੀ ਜਿਹੀ ਹਾਲਤ ਮੈਂ ਦੇਖਿਆ ਉਹਨਾਂ ਨੂੰ ਪਿਆ। ਜਦੋਂ ਮੈਂ ਫੋਨ ਤੋਂ ਉਹਨਾਂ ਦੀ ਫੋਟੋ ਦੇਖੀ ਤਾਂ ਮੈਨੂੰ ਲੱਗਾ ਵੀ ਇਹ ਉਹ ਤਾਂ ਉਹੀ ਬੰਦਾ ਏ।
ਅੱਛਾ।
ਤਾਂ ਮੈਂ ਤੁਹਾਡਾ ਫੋਨ ਵੀ ਲਾਇਆ ਤਾਂ ਫੋਨ ਵੀ ਨਹੀਂ ਲੱਗਿਆ। ਫਿਰ ਇੱਦਾਂ ਹੀ ਮੈਂ ਪਤਾ ਕਰਕੇ ਤੁਹਾਡੇ ਇਸ ਪਿੰਡ 'ਚ ਆਈ ਆਂਗੀ। ਮੈਂ ਇਹਨਾਂ ਨੂੰ ਉਹਨਾਂ ਦੀ ਹਾਲਤ ਬਾਰੇ ਦੱਸਿਆ ਤਾਂ ਇਹ ਮੈਨੂੰ ਇੱਧਰ ਲੈ ਕੇ ਆਏ ਨੇਗੇ। ਇਹ ਇਹ ਕਹਿੰਦੇ ਵੀ ਉੱਧਰ ਵੀ ਦੱਸੋ।
ਹਾਂਜੀ, ਇਹ ਸਹੀ ਕਹਿ ਰਹੀ ਹੈ। ਪਹਿਲਾਂ ਜਦੋਂ ਇਹਨੇ ਆ ਕੇ ਗੱਲ ਕੀਤੀ, ਮੈਨੂੰ ਤਾਂ ਲੱਗਿਆ ਹੀ ਨਹੀਂ ਵੀ ਇਹ ਸੱਚ ਬੋਲ ਰਹੀ ਹੈ। ਤੇ ਫਿਰ ਜਦੋਂ ਇਹਨੇ ਦੱਸਿਆ ਵੀ ਉਹ ਇਦਾਂ ਕਰਕੇ ਬਾਹਲੀ ਮਾੜੀ ਹਾਲਤ 'ਚ ਉੱਥੇ ਪਿਆ ਤੇ ਉਹਨੇ ਇਹਨੇ ਫੋਟੋ ਵੀ ਦਿਖਾਈ ਆਪਣੇ ਕਾਲੇ ਦੀ, ਫਿਰ ਮੈਨੂੰ ਮਾੜਾ ਜਿਹਾ ਇਹ ਹੋਇਆ ਵੀ ਹਾਂ, ਸਹੀ ਵੀ ਹੋ ਸਕਦਾ। ਤੇ ਹੁਣ ਐਂ ਕਰੋ ਨਾ ਤੁਸੀਂ, ਕਿਵੇਂ ਨਾ ਕਿਵੇਂ ਕਰਕੇ ਛੇਤੀ ਉਹਨੂੰ ਲੈ ਕੇ ਆਓ ਕਾਲੇ ਨੂੰ।
ਕਦੇ ਕੀ ਮੈਨੂੰ ਐਂ ਲੱਗਦਾ ਹੁੰਦਾ ਸੀ ਜੇਕਰ ਮੈਂ ਸ਼ਿੰਦਰਪਾਲ ਦੀ ਸੱਚਾਈ ਸਾਰਿਆਂ ਦੇ ਸਾਹਮਣੇ ਲੈ ਆਂਦੀ, ਕਾਲੇ ਦੀ ਜ਼ਿੰਦਗੀ ਸੁਧਰ ਜੂ, ਉਹਦੀ ਜ਼ਿੰਦਗੀ 'ਚ ਆਉਣ ਵਾਲੀਆਂ ਔਕੜਾਂ ਸਾਰੀਆਂ ਖਤਮ ਹੋ ਜਾਣਗੀਆਂ, ਇਹਦੀ ਜਵਾਕੜੀ ਦੀ ਜ਼ਿੰਦਗੀ ਸਵਰ ਜੂਗੀ। ਰੱਬ ਜੇ ਸੋਹਣੀ ਸੁਣ ਲੈਂਦਾ ਤਾਂ। ਹੁਣ ਵਿਚਲੀਆਂ ਗੱਲਾਂ ਦਾ ਆਪਾਂ ਨੂੰ ਕੀ ਪਤਾ ਸੀ ਨਸੀਬ ਕਰੇ ਵੀ ਇਸ ਤਰੀਕੇ ਦੇ ਨਾਲ ਐਂ ਸਭ ਕਹਾਣੀ ਵਿਗੜ ਜੂਗੀ। ਤੇ ਚਲੋ ਸ਼ੁਕਰ ਹੈ ਮਾਲਕ ਦਾ, ਉਹਨੇ ਹੱਥ ਦੇ ਕੇ ਉਹਨੂੰ ਬਚਾ ਲਿਆ।
ਹਾਏ ਤੇ ਡੈਡੀ ਐਂ ਠੀਕ ਹੈ।
ਉਦੋਂ ਸ਼ੁਕਰ ਇਹਦਾ ਕੁੜੀ ਦਾ ਜਿਹੜੀ ਆ ਕੇ ਵਿਚਾਰੀ ਨੇ ਆਪਾਂ ਨੂੰ ਦੱਸਤਾ।
ਉਹੀ ਤਾਂ ਗੱਲ ਹੈ, ਬਸ ਕਾਲਾ ਜਮਾਂ ਠੀਕ ਹੋਵੇ, ਹੋਰ ਆਪਾਂ ਨੂੰ ਕੁਛ ਨਹੀਂ ਚਾਹੀਦਾ। ਚੱਲ ਜਿਹੜਾ ਕੁਛ ਹੋਣਾ ਸੀ ਹੋ ਗਿਆ, ਉਹ ਸਾਰਾ ਕੁਛ ਭੁੱਲ ਜਾਓ, ਬਸ ਹੁਣ ਐਂ ਹੀ ਅਰਦਾਸ ਕਰੋ ਵੀ ਉਹ ਠੀਕ ਹੋਵੇ, ਤੈਨੂੰ ਘਰੇ ਲਿਆ ਅੱਗੇ ਆਪਾਂ।
ਵਾਹ, ਮੈਂ ਤਾਂ ਰੱਬ ਅੱਗੇ ਇਹੀ ਅਰਦਾਸ ਕਰਦਾ ਵੀ ਜਿਹੜਾ ਕੁਝ ਹੋਣਾ ਸੀ ਉਸ ਗੱਲ ਦੇ ਉੱਤੇ ਹੁਣ ਮਿੱਟੀ ਪਾ ਕੇ ਨਾ ਆਉਣ ਵਾਲੀ ਟਾਈਮ ਹੈ ਜਿਹੜਾ, ਆਉਣ ਵਾਲਾ ਟਾਈਮ ਸਾਰਾ ਸਹੀ ਹੋਵੇ। ਜੋ ਕੁਝ ਹੋ ਗਿਆ ਹੋ ਗਿਆ। ਹੁਣ ਐਂ ਕਰੋ ਭਾਈ, ਸਾਨੂੰ ਨਾਲ ਚੱਲੋ ਤੇ ਕਾਲੇ ਨੂੰ ਲੈ ਕੇ ਆਈਏ ਅਸੀਂ।
ਮੈਂ ਤੁਹਾਨੂੰ ਇਹੀ ਕਹਿ ਰਹੀ ਹਾਂ ਵੀ ਤੁਸੀਂ ਇੱਥੇ ਗੱਲਾਂ ਕਰਨ 'ਤੇ ਟਾਈਮ ਵੇਸਟ ਨਾ ਕਰੋ, ਤੁਸੀਂ ਉਹਨਾਂ ਦੀ ਹਾਲਤ ਦੇਖੋ ਜਾ ਕੇ। ਉਹਨਾਂ ਦੀ ਹਾਲਤ ਬਹੁਤ ਮੰਦੀ, ਉਹਨਾਂ ਦੇ ਕੁਛ ਯਾਦ ਵੀ ਨਹੀਂ ਹੈਗਾ ਗਾ, ਉਹ ਕੁਛ ਨਹੀਂ ਪਹਿਚਾਣਦੇ। ਉਹਨਾਂ ਨੂੰ ਫੋਨ ਵੀ ਦਿਖਾਇਆ ਸੀ, ਮਤਲਬ ਸਾਰੇ ਪੁੱਛ ਵੀ ਰਹੇ ਸੀ ਤੁਸੀਂ ਕਿੱਥੋਂ ਹੋ, ਉਹ ਕੁਛ ਨਹੀਂ ਦੱਸ ਰਹੇ, ਉਹਨਾਂ ਦੀ ਹਾਲਤ ਬਹੁਤ ਮੰਦੀ ਆ।
ਹਾਂ, ਕੁਛ ਨਹੀਂ ਬੋਲ ਰਿਹਾ।
ਚਾਚਾ।
ਪਤਾ ਨਹੀਂ ਉਹਨੇ ਕੁਛ ਖਾਧਾ ਪੀਤਾ ਹੋ ਦੋ ਤਿੰਨ ਦਿਨ ਦਾ ਕਿ ਨਹੀਂ।
ਨਹੀਂ, ਡੇਰੇ ਦੇ ਵਿੱਚ ਉਹਨਾਂ ਉਹਨਾਂ ਦੀ ਸੇਵਾ ਵੀ ਚੱਲ ਰਹੀ ਹੈਗੀ।
ਫਿਰ ਐਂ ਕਰਦੇ, ਮੇਰੀ ਗੱਲ ਸੁਣ, ਤੂੰ ਮਨਿੰਦਰ ਬੈਠ ਤੇ ਹਰਪ੍ਰੀਤ ਕੋਲ ਪੁੱਤ, ਮੈਂ ਜਾਣਾਗਾ।
ਚਾਚਾ।
ਤੂੰ ਚੱਲੇਂਗੀ ਨਾਲ ਕਿ ਕਿਵੇਂ ਕਰਕੇ?
ਮੈਂ ਚੱਲਦੀ ਚਾਚਾ ਨਾਲ।
ਨਹੀਂ ਨਹੀਂ ਹਰਪ੍ਰੀਤ।
ਨਹੀਂ ਪੁੱਤ, ਤੂੰ ਤੂੰ ਘਰੇ ਬੈਠ ਹਰਪ੍ਰੀਤ।
ਨਹੀਂ ਹਰਪ੍ਰੀਤ ਪੁੱਤ, ਤੂੰ ਕਿਵੇਂ ਵਗ ਜਾਏਂਗੀ?
ਹਾਂ
ਮਸਾਂ ਤਾਂ ਚਾਚਾ ਉਹਨਾਂ ਦਾ ਪਤਾ ਲੱਗਿਆ।
ਪੁੱਤ, ਅਸੀਂ ਲੈ ਕੇ ਆਵਾਂਗੇ, ਅਸੀਂ ਅਸੀਂ ਕਿਹੜਾ ਐਵੇਂ ਜਾਂਦੇ ਆਂਗੇ? ਲੈ ਕਮਾਲ ਕਰਦੀ ਹੈ ਤੂੰ।
ਹਾਂ ਨਾਲੇ
ਮਨਿੰਦਰ, ਤੂੰ ਭਾਈ ਇਹਦੇ ਇਹਦਾ ਧਿਆਨ ਰੱਖ, ਠੀਕ ਹੈ ਨਾ?
ਨਾ ਨਾ ਕੋਈ ਗੱਲ ਨੀ ਡੈਡੀ, ਤੁਸੀਂ ਫਿਕਰ ਨਾ ਕਰੋ, ਇਹਦਾ ਧਿਆਨ ਮੈਂ ਆਪੇ ਰੱਖੂੰਗੀ। ਨਾ ਤੂੰ ਉੱਥੇ ਜਾ ਕੇ ਕੀ ਕਰਨਾ, ਡੈਡੀ ਆਪੇ ਲਿਆਉਣਗੇ ਉਹਨਾਂ ਨੂੰ।
ਬਸ ਤੂੰ ਰੱਬ ਅੱਗੇ ਅਰਦਾਸ ਕਰ ਕਿ ਉਹ ਸਹੀ ਸਲਾਮਤ ਸਾਨੂੰ ਮਿਲ ਜੇ ਤੇ ਬਾਕੀ ਇੱਥੇ ਘਰੇ ਲਿਆਈਏ ਕਿ ਉਸ ਤੋਂ ਬਾਅਦ ਬਾਕੀ ਦੀ ਗੱਲ ਦੇਖਾਂਗੇ, ਠੀਕ ਹੈ ਨਾ? ਤੇ ਨਾਲੇ ਮੇਰੀ ਗੱਲ ਸੁਣ, ਹਜੇ ਲਾਡੀ ਨੂੰ ਕੁਛ ਨਾ ਦੱਸੀ, ਕੋਈ ਪਤਾ ਨਹੀਂ ਵੀ ਇਹ ਕੀ ਦਿਮਾਗ ਤੇ ਗੱਲ ਆਊ ਕੀ ਨਾ, ਠੀਕ ਹੈ ਨਾ?
ਠੀਕ ਹੈ ਚਾਚਾ।
ਹਾਂ ਹਾਂ ਡੈਡੀ ਕੋਈ ਗੱਲ ਨਹੀਂ, ਉਹਨਾਂ ਕੋਲ ਤਾਂ ਮੈਂ ਕੋਈ ਗੱਲ ਨਹੀਂ ਕਰਦੀ ਕਿਰਾ।
ਬਸ ਉਹਦੇ ਕੋਈ ਗੱਲ ਨਾ ਕਰੀ ਕਰ, ਠੀਕ ਹੈ?
ਹਾਂ ਹਾਂ
ਚੱਲ ਬੈਠੀ ਕੀ ਕਰਦੀ ਹੁਣ, ਤੋਰ ਵੀ, ਚੱਕ
ਹਾਂਜੀ ਹਾਂਜੀ।
ਚਲੋ ਕੋਈ ਗੱਲ ਨਹੀਂ।
ਫੋਨ ਆਹ ਨਾਲ।
ਚਲੋ ਤੁਸੀਂ ਕੋਈ ਗੱਲ ਨਹੀਂ, ਹੌਸਲਾ ਰੱਖੋ, ਸਭ ਕੁਛ ਠੀਕ ਹੋਊਗਾ।
ਹਾਂਜੀ ਹਾਂਜੀ। ਡੈਡੀ ਤੁਸੀਂ ਐਂ ਕਰੋ, ਜੇ ਥੋੜ੍ਹੀ ਕੋਈ ਹੋਈ ਨਾ ਦਵਾਈ ਹੋਈ ਮਾੜਾ ਐਡਮਿਟ ਕਰ ਲਿਓ ਕਾਲੇ ਨੂੰ, ਹਨਾ।
ਮੈਨੂੰ ਮੈਂ ਕਰੂੰਗਾ, ਮੈਂ ਤਾਂ ਆਪ ਦੇਖਦਾ ਵੀ ਜਿਹੜੀ ਵੀ ਗੱਲਬਾਤ ਹੋ ਗਈ। ਚੱਲ ਪੁੱਤ, ਤੁਸੀਂ ਧਿਆਨ ਰੱਖਿਓ ਮੇਰਾ ਆਪਦਾ, ਠੀਕ ਹੈ?
ਹਾਂ ਚਾਚਾ, ਠੀਕ ਹੈ।
ਚੱਲ ਠੀਕ ਹੈ ਪੁੱਤ, ਲਾਡੀ ਦਾ ਧਿਆਨ ਰੱਖੀ।
ਆ ਜਾ ਹੁਣ ਛੇਤੀ,
ਹਾਂ ਹਾਂ।
ਚਲੋ ਜੀ।
ਧਿਆਨ ਹੀ ਹੈਗਾ। ਆ ਜਾ ਭਾਈ, ਲੇਟ ਨਾ ਹੋ ਜਾਈਏ।
ਮਨਿੰਦਰ, ਮੈਨੂੰ ਤਾਂ ਹੀ ਟੈਨਸ਼ਨ ਹੋਈ ਪਈ ਹੈ, ਪਤਾ ਨਹੀਂ ਕਿਵੇਂ ਹੋਊਗਾ ਕਿਵੇਂ ਨਹੀਂ, ਹੁਣ ਤਾਂ ਕੁਝ ਯਾਦ ਵੀ ਨਹੀਂ ਹੈਗਾ।
ਉਹ ਨਹੀਂ ਕੋਈ ਗੱਲ ਨਹੀਂ, ਉਹਨੂੰ ਟੈਨਸ਼ਨ ਆ ਤਾਂ ਕਰਕੇ ਆ, ਕੀ ਪਤਾ ਜਾਣ ਕੇ ਨਾ ਬੋਲਦਾ ਹੋਵੇ ਵੀ ਮੈਨੂੰ ਇੱਥੋਂ ਆ ਕੇ ਲੈ ਨਾ ਜਾਣ, ਹਨਾ। ਉਹਨੂੰ ਵੀ ਟੈਨਸ਼ਨ ਆ ਇੰਨੀ, ਤੂੰ ਫਿਕਰ ਨਾ ਕਰ ਕੋਈ, ਜਦੋਂ ਘਰੇ ਆ ਗਿਆ ਨਾ ਤੈਨੂੰ ਉਹਨੇ ਦੇਖ ਲਿਆ, ਤੂੰ ਦੇਖ ਲਈ ਆਪੇ ਸਾਰਾ ਕੁਝ ਠੀਕ ਹੋ ਜਾਊਗਾ।
ਮਾਵਾਂ ਧੀਆਂ ਕਿੰਨੀਆਂ ਕਮੀਨੀਆਂ ਨਿਕਲੀਆਂ, ਕਿਵੇਂ ਹੰਕਾਰੀਆਂ ਫਿਰਦੀਆਂ। ਵੀ ਜੇ ਅੱਜ ਮੇਰੇ ਤੇ ਬੁਰਾ ਵਕਤ ਆ ਗਿਆ, ਇਹਦਾ ਮਤਲਬ ਇਹ ਥੋੜੀ ਹੈ ਵੀ ਤੂੰ ਮੇਰਾ ਘਰ-ਬਾਰ ਸਾਂਭ ਲੇਂਗੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਹਾਂ ਸਿੰਦਰੇ, ਜੇ ਤੂੰ ਆਪਦਾ ਘਰ-ਬਾਰ ਬਚਾਉਣਾ ਨਾ ਤਾਂ ਤੈਨੂੰ ਝੁਕਣਾ ਹੀ ਪਊਗਾ, ਆਪਦੀ ਆਕੜ ਛੱਡਣੀ ਪਊ। ਕਿੱਕਰ ਸਿੰਘ ਬੜਾ ਹੰਕਾਰੀ ਬੰਦਾ ਹੈ, ਉਹਨੂੰ ਵੀ ਇਹੀ ਹੈ ਵੀ ਹਰ ਕੋਈ ਮੇਰਾ ਗੁਲਾਮ ਬਣ ਕੇ ਰਵੇ। ਚੱਲ ਕੋਈ ਨਹੀਂ, ਉਸੇ ਦੀ ਮਿੰਨਤਾਂ ਕਰ ਲੂੰਗੀ, ਉਹਦੇ ਅੱਗੇ ਹੱਥ ਜੋੜ ਲੂੰਗੀ ਵੀ ਮੇਰੇ ਨੂੰਹ ਪੁੱਤ ਨੂੰ ਮੇਰੇ ਘਰੇ ਭੇਜ ਦੇ ਤੇ ਮੇਰਾ ਘਰ ਦੁਬਾਰੇ ਵਸ ਜੇ। ਪਰ ਆ ਸਪਣੀਆਂ ਨਹੀਂ ਤਾਂ ਇਹ ਸਪਣੀਆਂ ਮੇਰੇ ਘਰ ਨੂੰ ਨਿਗਲ ਜਾਣਗੀਆਂ, ਇਹ ਮੈਂ ਹਰਗਿਜ਼ ਨਹੀਂ ਹੋਣ ਦਿੰਦੀ।
ਆਕਾਸ਼ ਪੁੱਤ, ਪਤਾ ਨਹੀਂ ਤੈਨੂੰ ਕਿਉਂ ਆਪਦੀ ਮਾਂ ਗਲਤ ਲੱਗੀ, ਪਰ ਮੈਂ ਤਾਂ ਸਾਰਾ ਕੁਝ ਤੇਰੇ ਵਾਸਤੇ ਹੀ ਕਰਦੀ ਸੀ। ਚੰਦਰਿਆ, ਮੈਂ ਕਿਹੜਾ ਇਹ ਨਾਲ ਲੈ ਜਾਣਾ ਸਾਰਾ ਕੁਝ। ਚੱਲ ਕੋਈ ਨਹੀਂ, ਇੱਕ ਵਾਰੀ ਆਕਾਸ਼ ਨੂੰ ਫੋਨ ਕਰਕੇ ਦੇਖਦੀ ਹਾਂ, ਕੀ ਪਤਾ ਮੇਰਾ ਪੁੱਤ ਮੇਰੀ ਗੱਲ ਮੰਨ ਕੇ ਘਰੇ ਆ ਜਾਏ। ਬਸ ਪੁੱਤ, ਮੇਰਾ ਫੋਨ ਚੱਕ ਲਈ। ਰੱਬਾ, ਇਹੋ ਜਿਹੇ ਮਾੜੇ ਦਿਨ ਕਿਉਂ ਲਿਆਂਦੇ ਮੇਰੇ ਤੇ। ਹੈਲੋ, ਹੈਲੋ ਆਕਾਸ਼ ਪੁੱਤ।
ਹੈਲੋ।
ਮਨਿੰਦਰ, ਮਨਿੰਦਰ ਪੁੱਤ, ਹਾਂ ਤੇਰੀ ਮਾਂ ਬੋਲਦੀ ਹਾਂ ਮੈਂ।
ਮੰਮੀ, ਗਲਤੀ ਨਾਲ ਮਾਂ ਕਹਿ ਬੈਠੀ, ਵੈਸੇ ਮਾਂ ਕਹਾਉਣ ਦੇ ਲਾਇਕ ਨਹੀਂ ਹੈਗੀ ਤੂੰ।
ਮ- ਮਨਿੰਦਰ, ਮੇਰੀ ਗੱਲ ਸੁਣ ਪੁੱਤ।
ਕੀ ਗੱਲ ਸੁਣਾ ਮੈਂ ਤੇਰੀ?
ਮੈਂ ਮੰਨਦੀ ਹਾਂ ਕਿ ਮੇਰੇ ਤੋਂ ਬਹੁਤ ਵੱਡੀਆਂ ਗਲਤੀਆਂ ਹੋ ਗਈਆਂ ਪੁੱਤ, ਮੈਨੂੰ ਜੋ ਸਜ਼ਾ ਦੇਣੀ ਹੈ ਉਹ ਦੇ ਦਿਓ, ਪਰ ਤੁਹਾਡੇ ਬਿਨਾਂ ਘਰ ਮੈਨੂੰ ਖਾਣ ਨੂੰ ਆਉਂਦਾ ਪੁੱਤ। ਆ ਕੇ ਆਪਦਾ ਘਰ-ਬਾਰ ਸਾਂਭ ਲਓ, ਮੈਨੂੰ ਐ ਇਕੱਲੀ ਨੂੰ ਨਾ ਛੱਡ ਕੇ ਜਾਓ।
ਗਲਤੀਆਂ ਨੀ ਮਾਂ, ਗਲਤੀਆਂ ਨਹੀਂ ਕੀਤੀਆਂ। ਜੇ ਤੂੰ ਗਲਤੀਆਂ ਕੀਤੀਆਂ ਹੁੰਦੀਆਂ ਨਾ ਤਾਂ ਅਸੀਂ ਤੈਨੂੰ ਮਾਫ ਕਰ ਦਿੰਦੇ, ਪਰ ਤੂੰ ਗੁਨਾਹ ਕੀਤਾ, ਗੁਨਾਹ ਜਿਹਦੀ ਕਿ ਕੋਈ ਮਾਫੀ ਨਹੀਂ ਹੈਗੀ। ਨਾਲੇ ਹੁਣ ਇਸ ਘਰ 'ਚ ਸਾਡਾ ਕੁਝ ਵੀ ਨਹੀਂ ਹੈਗਾ, ਨਾ ਤਾਂ ਇਸ ਘਰ ਵਿੱਚ ਆਕਾਸ਼ ਆਉਣਾ ਚਾਹੁੰਦਾ ਤੇ ਨਾ ਹੀ ਇਸ ਘਰ ਵਿੱਚ ਮੈਂ ਆਉਣਾ ਚਾਹੁੰਦੀ ਆ ਜਿੱਥੇ ਇੰਨੇ ਕਤਲ ਹੋਏ ਆ।
ਨਹੀਂ ਪੁੱਤ, ਇਹ ਪੁੱਤ ਇਹ ਤੁਹਾਡਾ ਹੀ ਘਰ ਹੈ, ਤੁਸੀਂ ਆਪਦਾ ਘਰ-ਬਾਰ ਸੰਭਾਲੋ। ਮੈਂ ਘਰੋਂ ਵਗ ਜੂ ਪੁੱਤ, ਤੁਹਾਨੂੰ ਜੋ ਮਨਜ਼ੂਰ ਹੈ ਮੈਂ ਉਹ ਕਰਨ ਨੂੰ ਤਿਆਰ ਹਾਂ। ਮੇਰੀ ਇੱਕ ਵਾਰੀ ਆਕਾਸ਼ ਨਾਲ ਗੱਲ ਕਰਾ ਦੇ ਧੀ ਬਣ ਕੇ।
ਉਹ ਗੱਲ ਨਹੀਂ ਕਰ ਸਕਦਾ। ਤੁਹਾਨੂੰ ਪਤਾ ਤੁਹਾਡੇ ਪਿੱਛੇ ਉਹਨੇ ਜ਼ਹਿਰ ਖਾ ਲਿਆ ਸੀ, ਜ਼ਹਿਰ। ਤੁਹਾਡਾ ਪੁੱਤ ਮਰਨ ਵਾਲਾ ਹੈ ਮੰਜੇ ਤੇ ਪਿਆ, ਤੇ ਤੁਹਾਨੂੰ ਹਜੇ ਤੱਕ ਠੀਕ ਹੋਵੇ ਜਾਂ ਨਾ ਹੋਵੇ, ਮੈਂ ਤੁਹਾਨੂੰ ਉਹ ਤੱਕ ਕੀ ਮਤਲਬ ਆ?
ਹਾਏ ਮੈਂ ਮਰ ਜਾ, ਮੇਰਾ ਪੁੱਤ ਠੀਕ ਤਾਂ ਹੈ?
ਤੁਸੀਂ ਜਿਹੜਾ ਕੁਝ ਚਾਹੁੰਦੇ ਸੀ ਮਿਲ ਗਿਆ ਨਾ। ਤੁਹਾਨੂੰ ਘਰ ਚਾਹੀਦਾ ਸੀ, ਜ਼ਮੀਨ ਚਾਹੀਦੀ ਸੀ, ਗਹਿਣੇ ਗੱਟੇ ਚਾਹੀਦੇ, ਸਾਰਾ ਕੁਝ ਮਿਲ ਗਿਆ। ਤੂੰ ਰੱਖ ਹੁਣ।
ਪੁੱਤ ਨਹੀਂ, ਤੂੰ ਗਲਤ ਫਹਿਮੀ 'ਚ ਹੈ। ਮੈਨੂੰ ਘਰ-ਬਾਰ, ਜ਼ਮੀਨ, ਗਹਿਣੇ ਕੁਛ ਨਹੀਂ ਚਾਹੀਦੇ ਸੀ। ਮੈਂ ਤਾਂ ਇਹ ਸਾਰੀਆਂ ਚੀਜ਼ਾਂ ਆਪਦੇ ਪੁੱਤ ਵਾਸਤੇ ਕਰਦੀ ਸੀ। ਤੇਰੇ ਮੂਹਰੇ ਮੈਂ ਹੱਥ ਜੋੜਦੀ ਹਾਂ, ਹਾੜੇ ਤੈਨੂੰ ਰੱਬ ਦਾ ਵਾਸਤਾ ਪੁੱਤ ਮੇਰੇ।
ਮਾਂ ਨਾ, ਤੂੰ ਇਹ ਪੁੱਤ ਵਾਸਤੇ ਨਹੀਂ, ਤੂੰ ਇਹ ਆਪਦੇ ਲਾਲਚ ਵਾਸਤੇ ਕਰਦੀ ਸੀ, ਕਿਉਂਕਿ ਪਹਿਲੇ ਦਿਨ ਤੋਂ ਹੀ ਤੈਨੂੰ ਇਹ ਆਦਤ ਸੀਗੀ। ਇਹ ਤੂੰ ਆਪਦੇ ਪੁੱਤ ਵਾਸਤੇ ਨਹੀਂ ਕੀਤਾ, ਬਸ ਪੁੱਤ ਤਾਂ ਇੱਕ ਬਹਾਨਾ, ਇੱਕ ਜਰੀਆ ਸੀਗਾ ਜਿਹਨੂੰ ਤੂੰ ਖੇਡਦੀ ਰਹੀ ਆ।
ਹਾਏ ਮੈਂ ਕਿਵੇਂ ਸਮਝਾਵਾਂ ਪੁੱਤ ਹੁਣ ਤੈਨੂੰ।
ਮੈਂ ਮੈਂ ਕੁਛ ਨਹੀਂ ਸਮਝਣਾ, ਬਸ ਬਸ ਹੱਥ ਬੰਨੇ, ਸਾਨੂੰ ਫੋਨ ਵੀ ਨਾ ਕਰ ਤੂੰ।
ਤੂੰ ਤੂੰ ਇੱਕ ਵਾਰੀ ਮੇਰੇ ਪੁੱਤ ਨਾਲ ਗੱਲ ਕਰਾ ਦੇ।
ਮੈਂ ਨਹੀਂ ਚਾਹੁੰਦੀ ਕਿ ਤੁਹਾਡਾ ਫੋਨ ਜਦੋਂ ਆਊਗਾ, ਜੇ ਉਹ ਚੱਕਣ ਤਾਂ ਉਹਨਾਂ ਦੇ ਦਿਲ ਤੇ ਕੋਈ ਗੱਲ ਲੱਗੇ। ਪਲੀਜ਼ ਤੂੰ ਉਹਨਾਂ ਨੂੰ ਫੋਨ ਨਾ ਕਰਿਆ ਕਰ।
ਮ- ਮਨਿੰਦਰ, ਹਾੜੇ ਪੁੱਤ, ਮਨਿੰਦਰ। ਹਾਏ ਰੱਬਾ, ਮੇਰਾ ਤਾਂ ਫੋਨ ਹੀ ਕੱਟ ਗਿਆ। ਆਕਾਸ਼ ਪੁੱਤ।
ਮੈਨੂੰ ਤਾਂ ਸਮਝ ਨਹੀਂ ਆ ਰਹੀ ਰਾਜਪਾਲ ਨੂੰ ਹੋਇਆ ਕੀ ਹੈ ਜਿਹੜਾ ਮੇਰਾ ਫੋਨ ਨਹੀਂ ਚੱਕ ਰਿਹਾ। ਅੱਗੇ ਤਾਂ ਪਹਿਲੀ ਰਿੰਗ ਵੱਜੇ ਤੇ ਫੋਨ ਚੱਕ ਲੈਂਦਾ। ਕਿਤੇ ਜਿਹੜਾ ਕੁਛ ਮੈਂ ਸੋਚ ਰਹੀ ਹਾਂ ਉਹੀ ਤਾਂ ਨਹੀਂ ਹੋ ਗਿਆ। ਮਾਂ,
ਹਾਂ,
ਮੇਰੀ ਗੱਲ ਸੁਣ। ਰਾਜ ਸੁਣ ਤਾਂ ਲੈ।
ਕੀ ਸੁਣਾ ਤੇਰੀ ਗੱਲ ਹੁਣ?
ਰਾਜਪਾਲ ਨੂੰ ਨਾ ਮੈਂ ਕਿੰਨੀ ਵਾਰੀ ਫੋਨ ਲਾਇਆ ਤੇ ਉਹਨੇ ਮੇਰਾ ਫੋਨ ਨਹੀਂ ਚੱਕਿਆ ਹੈਗਾ। ਤੇਰਾ ਤਾਂ ਚੱਲ ਨਹੀਂ ਚੱਕ ਰਿਹਾ ਸੀਗਾ, ਕਮ ਘੱਟੋ ਘੱਟ ਮੇਰਾ ਤਾਂ ਚੱਕਣਾ ਚਾਹੀਦਾ ਹੈ।
ਕੀ ਪਤਾ ਪੁੱਤ ਹੁਣ ਕਿਉਂ ਨਹੀਂ ਫੋਨ ਚੱਕਦਾ, ਕੀ ਗੱਲ ਹੋ ਗਈ?
ਗੱਲ ਕੀ ਹੋਣੀ ਹੈ, ਜਿਹੜੀ ਗੱਲ ਦਾ ਡਰ ਹੈ ਬਸ ਉਹੀ ਹੋ ਗਿਆ। ਮਾਰ ਗਿਆ ਉਹ ਠੱਗੀ ਅੱਠ ਲੱਖ ਦੀ।
ਹੁਣ ਨਾਲੇ ਤਾਂ ਉਹ ਕਾਗਜ਼ ਲੈ ਗਿਆ ਸੀ ਸਾਰੇ, ਵੀ ਕਹਿੰਦਾ ਉੱਥੋਂ ਮੈਂ ਤਿਆਰ ਕਰਾ ਕੇ ਬਸ ਚੰਦਰਪਾਲ ਤੋਂ ਇਕੱਲੇ ਸਾਈਨ ਹੀ ਕਰਾਉਣੇ ਆ। ਹੁਣ ਮੈਨੂੰ ਨਹੀਂ ਲੱਗਦਾ ਜਿਹੜੇ ਹਿਸਾਬ ਨਾਲ ਇਹ ਲੱਛਣ ਕਰਦੀ ਹੈ ਵੀ ਸਾਈਨ ਕਰ ਦੂਗੀ।
ਮੈਨੂੰ ਤਾਂ ਨਹੀਂ ਲੱਗਦਾ ਮੰਮੀ, ਹੰਕਾਰੀ ਹੋਈ ਇਹ ਸਾਈਨ ਕਰ ਦੂਗੀ, ਇਹ ਤਾਂ ਕਦੇ ਹੋ ਹੀ ਨਹੀਂ ਸਕਦਾ। ਪਹਿਲੇ ਜਿਹੜਾ ਕੰਮ ਹੋ ਜਾਂਦਾ ਹੋ ਜਾਂਦਾ, ਹੁਣ ਤਾਂ ਇਹ ਆਪਣੀ ਆਈ ਤੇ ਆ ਗਈ।
ਹੁਣ ਉਹਦਾ ਉਹ ਡੁੱਬੜਾ ਨਹੀਂ ਫਿਰ ਕੰਮ ਉਹਨੇ ਕਰਿਆ। ਨਾਲੇ ਮੈਂ ਕਹੀ ਗਈ ਵੀ ਪਹਿਲਾਂ ਭਾਈ ਆਹ ਕਾਗਜ਼ਾਂ ਦਾ ਤੂੰ ਕੰਮ ਕਰਾ ਲੈ, ਪਰ ਉਹਨੇ ਇੱਕ ਨਹੀਂ ਮੰਨੀ ਗੱਲ।
ਤੂੰ ਉੱਤੋਂ ਦੀ ਚੱਕ ਕੇ ਸੈੱਟ ਫੜਾਤਾ, ਦੱਸ ਪੁੱਛਿਆ ਵੀ ਨਹੀਂ ਹੈਗਾ। ਸਾਰੀ ਗਲਤੀ ਮਾਂ ਤੇਰੀ ਹੈ।
ਨਹੀਂ, ਆਪਦੀ ਜਾਨ ਤਾਂ ਬਚਾਉਣੀ ਸੀ, ਆਪਦੇ ਮਾਰੇ ਤਰਲੇ ਪਾਏ ਸੀ ਮੈਂ ਤਾਂ।
ਹੂੰ ਬਚਾਣੀ ਸੀ, ਨਾਲੇ ਮੇਰੀ ਡੋਬਤੀ ਜਾਨ, ਨਾਲੇ ਆਪਦੀ ਡੋਬਤੀ।
ਇੱਕ ਮੇਰੀ ਗੱਲ ਸੁਣ, ਹੁਣ ਤੈਨੂੰ ਮੈਂ ਗੱਲ ਸਮਝਾਵਾਂ।
ਹੂੰ
ਹੁਣ ਤੂੰ ਇਹਨੂੰ ਪੂਰਾ ਤੰਗ ਕਰ, ਠੀਕ ਹੈ? ਪੂਰਾ ਐਂ ਜਲੀਲ ਕਰ ਸਾਰਾ, ਇਹਨੂੰ ਕਹਿ ਵੀ ਆਹ ਕੰਮ ਕਰ, ਆਹ ਕੰਮ ਕਰ, ਪੂਰਾ ਤੰਗ ਕਰ। ਤੰਗ ਕਰਕੇ ਜੇ ਰਾਜਪਾਲ ਨੇ ਲਿਆਇਆ ਕਾਗਜ਼ ਪੱਤਰ ਤੇ ਮੈਂ ਲਿਆਉਣੀ, ਕਿੱਡੀ ਕੁ ਗੱਲ ਹੈ, ਪਟਵਾਰੀ ਕੋਲੇ ਵਗ ਜਾਂਦੀ ਆ ਮੈਂ।
ਦੇਖ ਮਾਂ, ਮੈਂ ਇਹਨੂੰ ਤੰਗ ਨਹੀਂ ਕਰ ਸਕਦੀ, ਠੀਕ ਹੈ? ਮੈਂ ਇਹਨੂੰ ਕਿਹਾ ਨਾ ਘਰ ਤੋਂ ਦਫਾ ਹੋ ਜਾ, ਧੱਕੇ ਮਾਰ ਕੇ ਬਾਹਰ ਕੱਢਣ ਲੱਗੀ, ਇਹਨੇ ਮੈਨੂੰ ਹੀ ਧੱਕਾ ਮਾਰਿਆ। ਹੁਣ ਨਹੀਂ ਇਹ ਕੰਮ ਕੁੰਮ ਕਰਦੀ, ਮੇਰੇ ਤੋਂ ਲੋਟ ਨਹੀਂ ਆਉਣੀ।
ਨੀ ਗੱਲ ਸੁਣ ਲਾ, ਆਹ ਕੋਠੀ ਦੀ ਮਾਲਕ ਕਦੋਂ ਬਣੇਗੀ ਫਿਰ? ਜੇ ਹੁਣ ਨਾ ਬਣੀ ਫਿਰ ਨਹੀਂ ਬਣਦੀ।
ਜਿਹੜੇ ਹਿਸਾਬ ਨਾਲ ਉਹਨੂੰ ਸੈੱਟ ਫੜਾਇਆ ਨਾ ਅੱਠ ਲੱਖ ਦਾ, ਤੂੰ ਤਾਂ ਮੈਨੂੰ ਨੌਕਰਾਣੀ ਬਣਾ ਕੇ ਛੱਡੇਂਗੀ।
ਹੂੰ
ਸਾਰੇ ਸੁਪਨੇ ਮੇਰੇ ਚੂਰੋ ਚੂਰ ਕਰਤੇ, ਕੀ ਕੁਛ ਨਹੀਂ ਸੋਚਿਆ ਸੀਗਾ। ਤੂੰ ਤਾਂ ਨਾ ਦੇਖ ਕੇ ਮੈਨੂੰ ਰਾਜੀ ਨਹੀਂ ਹੈਗੀ।
ਹੱਦ ਹੋਈ ਪਈ ਹੈ ਤੇਰੇ ਵਾਲੀ। ਆ ਜੋ ਕੁਛ ਵੀ ਮੈਂ ਕਰਦੀ ਆ ਤੇਰੇ ਵਾਸਤੇ ਹੀ ਕਰਦੀ ਆ, ਹੋਰ ਮੈਂ ਲੈ ਕੇ ਜਾਣਾ ਇਹ?
ਮੈਨੂੰ ਤਾਂ ਲੱਗਦਾ ਸਾਰਾ ਕੁਛ ਹੀ ਮਾਂ ਤੂੰ ਲੈ ਕੇ ਜਾਏਂਗੀ, ਜੈ ਜੇ ਤੇਰੇ ਲੱਛਣ ਨੇ। ਦੱਸ ਵੀ ਘੱਟੋ ਘੱਟ ਆਪਦੀ ਧੀ ਨੂੰ ਤਾਂ ਦੱਸ ਦੇ ਵੀ ਮੈਂ ਅੱਗੇ ਕੀ ਕਰਨ ਲੱਗੀ ਹਾਂ ਕੀ ਨਹੀਂ।
ਨਹੀਂ, ਮੈਂ ਵੀ ਧੀ ਮਾਰੀ ਇੱਕ ਤਰਲੇ ਮਾਰਦੀ ਸੀ, ਜੇ ਹੋ ਸਕਦਾ ਅਗਲੇ ਕਹਿਣਗੇ ਕੀ ਤਾਂ ਬੁਲਬੁਲ ਵੀ ਵਿੱਚ ਹੋਊਗੀ ਇਹ ਕੰਮ ਦੇ।
ਹੂੰ ਮੇਰਾ ਨਾਮ ਤਾਂ ਸਭ ਤੋਂ ਪਹਿਲੇ ਆਊਗਾ, ਸਾਰਿਆਂ ਨੂੰ ਪਤਾ ਮੈਂ ਕਿਹੋ ਜਿਹੀ ਆ।
ਛੱਡ ਪਰੇ ਸਾਰੀਆਂ ਗੱਲਾਂ, ਉਹ ਤਾਂ ਮੈਂ ਆਪੇ ਸਾਂਭ ਲੂੰਗੀ, ਉਹਦੇ ਵਾਲੀ ਗੱਲ ਦਾ ਤੂੰ ਟੈਨਸ਼ਨ ਨਾ ਕਰ। ਤੂੰ ਬਸ ਇਹਨੂੰ ਸਾਂਭ, ਸ਼ਿੰਦਰ ਨੂੰ।
ਆਹੋ, ਇਹ ਪਤਾ ਨਹੀਂ ਹੁਣ ਕਿੱਥੋਂ ਆ ਗਈ ਕਿੱਥੋਂ ਨਹੀਂ। ਚੰਗਾ ਭਲਾ ਇਸ ਘਰ ਚੋਂ ਗਈ ਸੀਗੀ।
ਕੱਲੀ ਆਈ ਐ, ਲਾਡੀ ਤੇ ਮਨਿੰਦਰ ਤਾਂ ਨਹੀਂ ਆਏ?
ਜੇ ਉਹ ਆ ਗਏ ਫਿਰ ਕੀ ਕਰਾਂਗੀ ਮੈਂ?
ਉਹ ਹੁਣ ਇੱਥੇ ਨਹੀਂ ਆਉਂਦੇ।
ਉਹਨਾਂ ਨੇ ਇੱਥੇ ਲੈਣ ਕੀ ਆਉਣਾ? ਜਦੋਂ ਇੱਕ ਵਾਰ ਲਾਡੀ ਨਿਕਲ ਗਿਆ ਨਾ ਇਸ ਘਰੋਂ, ਨਹੀਂ ਵੜਦਾ ਇਸ ਘਰੇ। ਬਸ ਤੂੰ ਇਹਨੂੰ ਪੂਰੀ ਜਲੀਲ ਕਰ, ਮੇਰੀ ਗੱਲ ਮੰਨ ਤੂੰ।
ਕੋਈ ਗੱਲ ਨਹੀਂ, ਕਰਦੀ ਆ ਇਹਨੂੰ ਮੈਂ ਜਲੀਲ, ਦੇਖਦੀ ਆ ਕੋਈ ਕੰਮ ਧੰਦਾ ਹੋਊਗਾ, ਕਰਾਉਣੀ ਆ ਮੈਂ ਇਹ ਤੋਂ।
ਇਹ ਤੋਂ ਕਰਾ ਤੇ ਮੈਂ ਜਾਨੀ ਆ ਪਟਵਾਰੀ ਕੋਲੇ।
ਹੂੰ।
ਠੀਕ ਹੈ, ਪਟਵਾਰੀ ਤੋਂ ਉਹ ਲਿਆਉਂਗੀ ਕਾਗਜ਼ ਪੱਤਰ ਸਾਰੇ।
ਉੱਥੇ ਹੀ ਨਾ ਬਹਿ ਜੀ, ਛੇਤੀ ਮੁੜੇ ਹੀ।
ਮੈਂ ਉੱਥੇ ਬੈਠ ਕੇ ਕਰਨਾ ਕੀ ਹੈ?
ਨਾਲੇ ਉਹਨੂੰ ਰਾਜਪਾਲ ਦਾ ਪਤਾ ਲਗਾ ਉਹਦਾ ਕਿੱਥੇ ਹੈ ਕਿੱਥੇ ਨਹੀਂ।
ਹਾਂ, ਕੋਈ ਨਾ, ਮੈਂ ਕਰਦੀ ਆ ਦੁਬਾਰਾ ਫਿਰ ਫੋਨ ਲਾ ਕੇ ਦੇਖ ਲੈਂਦੇ ਆਪਾਂ।
ਪਤਾ ਨਹੀਂ ਮਰ ਜਾਣਾ ਕਿੱਥੇ ਮਰਿਆ ਕਿੱਥੇ ਨਹੀਂ, ਸਾਡੀ ਜਾਨ ਨੂੰ ਸਿਆਪਾ ਪਾ ਕੇ।
ਹਾਂ, ਮੈਨੂੰ ਤਾਂ ਇਹ ਫਿਕਰ ਲੱਗਿਆ ਪਿਆ, ਇੰਨਾ ਪਤਾ ਹੁੰਦਾ ਮੈਂ ਆਪਦੀ ਆਪ ਕਿਸੇ ਸੁਨਿਆਰ ਨੂੰ ਸੈੱਟ ਵੇਚ ਆਉਂਦੀ, ਕਿਉਂ ਇਹਦੇ ਹੱਥ 'ਚ ਫੜਾਉਂਦੀ।
ਹਾਂ ਦੱਸ, ਤੂੰ ਮੈਨੂੰ ਕਹਿ ਦਿੰਦੀ ਇੰਨੇ ਬੰਦੇ ਮੈਨੂੰ ਜਾਣਦੇ ਨੇ, ਇਕੱਲਾ ਇਹੀ ਰਹਿ ਗਿਆ ਇਸ ਦੁਨੀਆ ਤੇ।
ਨਹੀਂ ਮੈਨੂੰ ਕੀ ਪਤਾ, ਜਦੋਂ ਅੱਗੇ ਦੇ ਅੱਗੇ ਇਹਨੂੰ ਲਾ ਰੱਖਿਆ, ਮੈਂ ਆਖਿਆ ਚੱਲ ਹੁਣ ਇਹ ਵੇਚ ਕੇ ਨਾਲ ਦੀ ਨਾਲ ਪੈਸੇ ਨਾਲ ਤਾਂ ਉਹਨੂੰ ਦੇ ਦੂਗਾ, ਨਾਲੇ ਉਹ ਤਾਂ ਕਹਿੰਦਾ ਸੀ ਮੈਂ ਹੁਣ ਲਿਆਉਣਾ ਪੈਸੇ।
ਹੂੰ, ਲਿਆਉਣਾ ਹੁਣ। ਚੱਲ ਦੇਖਦੇ ਆ ਕੀ ਬਣਦਾ ਕੀ ਨਹੀਂ, ਦੇਖਾਂ ਉਹ ਕੀ ਕਰਦੀ ਹੈ।
ਦੇਖਿਆ ਆ ਕੁੜੀ ਜੀ ਨੂੰ ਵੀ ਸਾਰੀ ਉਮਰ ਨਹੀਂ ਅਕਲ ਆਉਣੀ। ਲੈ ਆ ਕਿ ਤੂੰ ਪੁੱਠੇ ਕੰਮ ਕਰਦੀ ਆਂ, ਵੀ ਕੰਮ ਮੈਂ ਕਰਦੀ ਆਂ, ਮੈਂ ਸਿੱਧੇ ਤੇਰੇ ਵਾਸਤੇ ਹੀ ਕਰਦੀ ਆਂ। ਜੇ ਪੁੱਠੇ ਕੰਮ ਕਰਦੀ ਆਂ ਤਾਂ ਮੇਰਾ ਕਿਹੜਾ ਜੀ ਕਰਦਾ ਹਰ ਇੱਕ ਦੀਆਂ ਬੁਲਬੁਲੀਆਂ ਲੈਣ ਨੂੰ।
ਆ ਜਾ, ਆ ਜਾ। ਇਹ ਆਪਣਾ ਘਰ ਹੈ, ਇਹੀ ਘਰ ਆਪਣਾ।
ਇੱਥੇ ਇੱਥੇ ਕਿਉਂ ਲਈ?
ਆ ਨਾ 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 ਨਾ,
ਤੁਸੀਂ ਬਾਹਰ ਕਿਉਂ ਬੈਠੀ ਜਾਂਦੇ ਹੋ?
ਉਹ ਦੇਖੋ ਤੇ ਸਾਹਮਣੇ ਹਰਪ੍ਰੀਤ ਬੈਠੀ ਹੈ, ਦੇਖ।
ਕੌਣ ਕੌਣ ਹਰਪ੍ਰੀਤ? ਕੌਣ?
ਹਰਪ੍ਰੀਤ, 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 ਚੱਲ ਚੱਲ ਚੱਲ।
ਓਹੋ ਲੈ ਦੱਸ।
ਹਰ ਹਰ
ਕਿਵੇਂ ਹੋ ਜੀ ਤੁਸੀਂ?
ਹਰ।